ਕਿਆ ਬਾਤ ਹੈ, ਮੁੰਡਿਆਂ ਦਾ ਰੈਪ ਸੁਣਿਓ, ਸਿਰਾ ਕਰਤਾ ਬਿਲਕੁਲ।
ਇਹ ਉਹ ਨੀ ਪੰਜਾਬ ਜਿਹੜਾ ਰੀਲਾਂ 'ਚ ਦਿਖਾਈ ਜਾਂਦੇ, ਸਿਰਾਂ ਉੱਤੇ ਪੱਗਾਂ ਬੰਨ੍ਹ ਠੁਮਕੇ ਜੇ ਲਾਈ ਜਾਂਦੇ। ਉਹ ਨੀ ਪੰਜਾਬ ਜਿਹੜਾ ਰੀਲਾਂ 'ਚ ਦਿਖਾਈ ਜਾਂਦੇ, ਇੰਟਰਵਿਊਆਂ ਲੈਂਦੇ ਜਿਨ੍ਹਾਂ ਦੀ ਕੋਈ ਦੇਣ ਨੀ। ਇਹ ਧਰਤੀ ਆ ਦਸ ਗੁਰੂਆਂ ਦੀ, ਕੋਈ ਖੇਡ ਨੀ। ਸ਼ਹੀਦਾਂ ਸਾਹਿਬ ਜਾਂਦੇ ਜਿਹੜੇ ਅੰਗ ਸੰਗ ਸਹਾਈ ਰਹਿੰਦੇ। ਉਹ ਨੀ ਪੰਜਾਬ ਜਿਹੜਾ ਰੀਲਾਂ 'ਚ ਦਿਖਾਈ ਜਾਂਦੇ, ਉਹ ਨੀ ਪੰਜਾਬ ਜਿਹੜਾ ਰੀਲਾਂ 'ਚ ਦਿਖਾਈ ਜਾਂਦੇ। ਕੁਝ ਬੰਦੇ ਇੱਥੇ ਸਾਡੇ ਧਰਮੀ ਸੀ ਖੋਖਲੇ, ਸਿਰਾਂ ਉੱਤੇ ਪੱਗਾਂ ਹਾਲੀਵੁੱਡ ਕੀਤੇ ਚੋਚਲੇ। ਮੂਸੇ ਪਿੰਡੋਂ ਝੋਟਾ ਇੱਕ ਹੀ ਉੱਠਿਆ ਤੂਫਾਨ ਸੀ, ਪੱਗ ਵਾਲਿਆਂ ਦੀ ਹਾਲੀਵੁੱਡ ਕੀਤੀ ਸ਼ਾਨ ਸੀ। ਸ਼ਰੇਆਮ ਵੀਰ ਇੱਥੇ ਭੈਣਾਂ ਨੂੰ ਵਕਾਈ ਜਾਂਦੇ। ਉਹ ਨੀ ਪੰਜਾਬ ਜਿਹੜਾ ਰੀਲਾਂ 'ਚ ਦਿਖਾਈ ਜਾਂਦੇ, ਉਹ ਨੀ ਪੰਜਾਬ ਜਿਹੜਾ ਰੀਲਾਂ 'ਚ ਦਿਖਾਈ ਜਾਂਦੇ। ਸ਼ਰੇਆਮ ਚਿੱਟਾ, ਸਰਕਾਰਾਂ ਹੋਈਆਂ ਅੰਨ੍ਹੀਆਂ, ਸਭ ਕੁਝ ਦੇਖਦਾ ਮੈਂ ਪੱਟੀਆਂ ਨੀ ਬੰਨ੍ਹੀਆਂ, ਸਭ ਕੁਝ ਦੇਖਦਾ ਮੈਂ ਪੱਟੀਆਂ ਨੀ ਬੰਨ੍ਹੀਆਂ। ਸੱਚ ਜਿਹੜਾ ਬੋਲੇ ਉੱਤੇ ਪਰਚਾ ਪਵਾਈ ਜਾਂਦੇ। ਉਹ ਨੀ ਪੰਜਾਬ ਜਿਹੜਾ ਰੀਲਾਂ 'ਚ ਦਿਖਾਈ ਜਾਂਦੇ, ਉਹ ਨੀ ਪੰਜਾਬ ਜਿਹੜਾ ਰੀਲਾਂ 'ਚ ਦਿਖਾਈ ਜਾਂਦੇ, ਉਹ ਨੀ ਪੰਜਾਬ ਜਿਹੜਾ ਰੀਲਾਂ 'ਚ ਦਿਖਾਈ ਜਾਂਦੇ।
ਯੋ ਕਰਨ।